نحمده ونصلي على رسوله الكريم۔ أما بعد، فأعوذ بالله من الشيطان الرجيم۔ بسم الله الرحمن الرحيم۔ قال الله تبارك وتعالى في القرآن المجيد والفرقان الحميد: يا أيها الذين آمنوا توبوا إلى الله توبة نصوحا۔ صدق الله العظيم۔ ਮੁਹਤਰਮ ਹਜ਼ਰਾਤ, ਜਿਵੇਂ ਕਿ ਅੱਲਾਹ ਤਾਲਾ ਨੇ ਕੁਰਾਨ ਮਜੀਦ ਦੇ ਅੰਦਰ ਵੈਸੇ ਤਾਂ ਇਨਸਾਨਾਂ ਵਾਸਤੇ ਹਰ ਇੱਕ ਚੀਜ਼ ਨਾਜ਼ਿਲ ਕੀਤੀ ਹੈ, ਕੋਈ ਵੀ ਕਿਸੇ ਵੀ ਟਾਈਮ ਦੇ ਉੱਪਰ ਰਹਿਬਰੀ ਲੈਣਾ ਚਾਹੇ ਤਾਂ ਅੱਲਾਹ ਤਾਲਾ ਦੀ ਉਸ ਪਾਕ ਕਲਾਮ ਦੇ ਅੰਦਰ ਸਾਰਾ ਕੁਝ ਮੌਜੂਦ ਹੈ। ਲੇਕਿਨ ਤੌਬਾ ਦੇ ਬਾਰੇ, ਤੌਬਾ ਅਸਲ ਦੇ ਵਿੱਚ ਹੈ ਕੀ ਹੈ, ਇਸ ਦੇ ਬਾਰੇ ਦੋ ਚਾਰ ਗੱਲਾਂ ਦੱਸਣੀਆਂ ਨੇ। ਤੌਬਾ ਹੈ ਔਰ ਇਸਤਗਫਾਰ। ਇਸਤਗਫਾਰ ਹੈ ਅੱਲਾਹ ਤਾਲਾ ਤੋਂ ਆਪਣੇ ਗੁਨਾਹਾਂ ਦੀ ਮਾਫੀ ਮੰਗਣਾ, ਔਰ ਤੌਬਾ ਹੈ ਆਪਣੇ ਬੁਰੇ ਅਮਲਾਂ ਦੇ ਉੱਪਰ ਸ਼ਰਮਿੰਦਾ ਹੋਣਾ। ਇਹ ਦੋਨੇ ਚੀਜ਼ਾਂ ਇਕੱਠੀਆਂ ਬੋਲੀ ਜਾਂਦੀਆਂ ਨੇ, ਤੌਬਾ ਇਸਤਗਫਾਰ। ਤਾਂ ਅੱਲਾਹ ਤਾਲਾ ਨੇ ਜੋ ਇਨਸਾਨ ਨੂੰ ਦੁਨੀਆ ਦੇ ਅੰਦਰ ਭੇਜਿਆ, ਤਾਂ ਦੁਨੀਆ ਇਹਦਾ ਅਸਲ ਠਿਕਾਣਾ ਨਹੀਂ ਹੈ, ਬਲਕਿ ਇਸ ਦਾ ਅਸਲ ਠਿਕਾਣਾ ਜੋ ਆਖਰਤ ਹੈ, ਔਰ ਆਖਰਤ ਦੇ ਵਿੱਚ ਵੀ ਜੰਨਤ ਇਨਸਾਨ ਦਾ ਅਸਲ ਠਿਕਾਣਾ ਹੈ। ਤਾਂ ਜਦੋਂ ਇਨਸਾਨ ਨੂੰ ਅੱਲਾਹ ਤਾਲਾ ਨੇ ਦੁਨੀਆ ਦੇ ਅੰਦਰ ਭੇਜਿਆ, ਤਾਂ ਇਨਸਾਨ ਨੇ ਆ ਕੇ ਦੇਖਿਆ ਕਿ ਇੱਥੇ ਤਾਂ ਤਰ੍ਹਾਂ ਤਰ੍ਹਾਂ ਦੇ ਨਕਸ਼ੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਕਿ ਜਿਨ੍ਹਾਂ ਦੇ ਵਿੱਚ ਇਨਸਾਨ ਨੇ ਆ ਕੇ ਮੁਲੱਵਿਸ ਹੋ ਕੇ ਆਪਣੇ ਰੱਬ ਨੂੰ ਭੁਲਾ ਕੇ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕਰ ਦਿੱਤੀ। ਔਰ ਇਨਸਾਨ ਦੀ ਇਹ ਕਮੀ ਹੈ ਕਿ ਅੱਲਾਹ ਤਾਲਾ ਨੇ ਇਨਸਾਨ ਦੇ ਅੰਦਰ ਨਫਸ ਨੂੰ ਰੱਖਿਆ। ਇਹ ਨਫਸ ਜੋ ਹੈ ਫਰਿਸ਼ਤਿਆਂ ਦੇ ਅੰਦਰ ਨਹੀਂ ਰੱਖਿਆ, ਇਨਸਾਨ ਦੇ ਅੰਦਰ ਰੱਖਿਆ। ਔਰ ਅਗਰ ਇਨਸਾਨ ਆਪਣੇ ਇਸ ਨਫਸ ਨੂੰ ਕੰਟਰੋਲ ਕਰਦਾ ਹੋਇਆ ਰੱਬ ਦੀ ਰਾਹ ਦੇ ਉੱਪਰ ਜ਼ਿੰਦਗੀ ਗੁਜ਼ਾਰ ਰਿਹਾ ਹੈ, ਤਾਂ ਸਮਝੋ ਕਿ ਉਸ ਦਾ ਰੁਤਬਾ ਜੋ ਹੈ ਉਹ ਫਰਿਸ਼ਤਿਆਂ ਤੋਂ ਵੀ ਅਫਜ਼ਲ ਔਰ ਆਲਾ ਹੋ ਜਾਂਦਾ ਹੈ। ਲੇਕਿਨ ਅਗਰ ਇਨਸਾਨ ਆਪਣੇ ਨਫਸ ਦੇ ਅੰਦਰ ਘਿਰ ਕੇ ਜ਼ਿੰਦਗੀ ਗੁਜ਼ਾਰ ਰਿਹਾ ਹੈ, ਤਾਂ ਫਿਰ ਉਸ ਦਾ ਰੁਤਬਾ ਜੋ ਹੈ ਜਾਨਵਰਾਂ ਤੋਂ ਵੀ ਨੀਚੇ ਚਲਾ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਆਪਣਾ ਲੈਵਲ, ਆਪਣਾ ਰੁਤਬਾ ਸਮਝਣਾ ਚਾਹੀਦਾ ਕਿ ਰੱਬ ਨੇ ਅਗਰ ਅਸ਼ਰਫੁਲ ਮਖਲੂਕਾਤ ਦੇ ਅੰਦਰ ਬਣਾਇਆ ਤਾਂ ਕਿਉਂ ਬਣਾਇਆ। ਜਿਵੇਂ ਕਿ ਮੈਂ ਦੱਸਿਆ ਕਿ ਅੱਲਾਹ ਤਾਲਾ ਨੇ ਇਨਸਾਨ ਦਾ ਜੋ ਅਸਲ ਠਿਕਾਣਾ ਰੱਖਿਆ ਉਹ ਜੰਨਤ ਹੈ, ਔਰ ਜੰਨਤ ਦੇ ਵਿੱਚ ਹਰ ਈਮਾਨ ਵਾਲੇ ਦਾ ਜਾਣਾ ਜ਼ਰੂਰੀ ਹੈ। ਹੁਣ ਮਿਸਾਲ ਦੇ ਤੌਰ ਤੇ ਮੈਂ ਦੁਨੀਆ ਦੇ ਅੰਦਰ ਜ਼ਿੰਦਗੀ ਗੁਜ਼ਾਰ ਰਿਹਾ ਤਾਂ ਬਹੁਤ ਚਾਂਸ ਨੇ ਕਿ ਮੇਰੇ ਤੋਂ ਬਹੁਤ ਸਾਰੀਆਂ ਭੁੱਲਾਂ ਔਰ ਗਲਤੀਆਂ ਐਸੀਆਂ ਹੋਈਆਂ ਨੇ ਔਰ ਹੁੰਦੀਆਂ ਹੋਣਗੀਆਂ ਕਿ ਜਿਹੜੀਆਂ ਜੰਨਤ ਦੇ ਵਿੱਚ ਜਾਣ ਤੋਂ ਮੇਰੇ ਵਾਸਤੇ ਰੁਕਾਵਟ ਬਣਦੀਆਂ ਨੇ। ਤਾਂ ਅੱਲਾਹ ਤਾਲਾ ਨੇ ਉਸੇ ਚੀਜ਼ ਦਾ ਹੱਲ ਲੱਭਣ ਕੱਢਣ ਵਾਸਤੇ ਇਹ ਤੌਬਾ ਇਸਤਗਫਾਰ ਇਨਸਾਨ ਦੇ ਉੱਪਰ ਲਾਜ਼ਮ ਕੀਤੀ ਹੈ ਕਿ ਇਨਸਾਨ ਆਪਣੇ ਗੁਨਾਹਾਂ ਤੋਂ ਤੌਬਾ ਕਰੇ ਔਰ ਸਿੱਧਾ ਆਪਣੀ ਆਖਰਤ ਨੂੰ ਸੰਵਾਰਦਾ ਹੋਇਆ ਜੰਨਤ ਦੇ ਵਿੱਚ ਚਲਾ ਜਾਵੇ। ਜੰਨਤ ਦੇ ਵਿੱਚ ਜਾਣ ਦੇ ਦੋ ਰਸਤੇ ਨੇ। ਇੱਕ ਰਸਤਾ ਤਾਂ ਹੈ ਕਿ ਇਨਸਾਨ ਇਸ ਜ਼ਿੰਦਗੀ ਦੇ ਅੰਦਰ ਰਹਿੰਦਾ ਹੋਇਆ ਆਪਣੇ ਗੁਨਾਹਾਂ ਦੇ ਉੱਪਰ ਸ਼ਰਮਿੰਦਾ ਹੋ ਕੇ ਤੌਬਾ ਕਰ ਲਵੇ ਔਰ ਮੌਤ ਤੋਂ ਬਾਅਦ ਸਿੱਧਾ ਉਸ ਨੂੰ ਜੋ ਹੈ ਜੰਨਤ ਔਰ ਸਵਰਗ ਜਿਸ ਨੂੰ ਕਿਹਾ ਜਾਂਦਾ ਹੈ, ਉਸ ਨੂੰ ਨਸੀਬ ਹੋ ਜਾਊਗੀ, ਕਿਉਂਕਿ ਅਸਲ ਠਿਕਾਣਾ ਈਮਾਨ ਵਾਲੇ ਦਾ ਉਹ ਜੰਨਤ ਹੀ ਹੈ। ਲੇਕਿਨ ਮੰਨ ਲਓ ਕਿ ਇਨਸਾਨ ਨੇ ਗੁਨਾਹਾਂ ਦੇ ਅੰਦਰ ਜ਼ਿੰਦਗੀ ਗੁਜ਼ਾਰੀ ਔਰ ਉਹ ਤੌਬਾ ਕਰਨ ਦਾ ਉਸ ਨੂੰ ਮੌਕਾ ਨਾ ਮਿਲਿਆ ਔਰ ਮੌਤ ਦਾ ਫਰਿਸ਼ਤਾ ਆ ਟੱਕਰਿਆ ਔਰ ਰੂਹ ਕਬਜ਼ ਕਰਕੇ ਲੈ ਗਿਆ, ਇਸੇ ਹਾਲ ਦੇ ਅੰਦਰ ਅਗਰ ਇੱਕ ਈਮਾਨ ਵਾਲਾ ਦੁਨੀਆ ਤੋਂ ਚਲਾ ਗਿਆ, ਫਿਰ ਵੀ ਉਹ ਜੰਨਤ ਦੇ ਅੰਦਰ ਦਾਖਿਲ ਹੋਊਗਾ, ਲੇਕਿਨ ਉਸ ਦਾ ਇੱਕ ਪ੍ਰੋਸੀਜਰ ਸ਼ੁਰੂ ਹੋਊਗਾ ਕਿ ਜਿਸ ਤਰ੍ਹਾਂ ਦੁਨੀਆ ਦੇ ਅੰਦਰ ਆਪਾਂ ਦੇਖਦੇ ਹਾਂ ਕਿ اک ਜਦੋਂ ਕਿਸੇ ਨੂੰ ਕੋਈ ਬਿਮਾਰੀ ਪਰੇਸ਼ਾਨੀ ਹੁੰਦੀ ਹੈ, ਉਹ ਹਸਪੀਟਲ ਦੇ ਅੰਦਰ ਜਾਂਦਾ ਹੈ, ਉਸ ਨੂੰ ਐਮਰਜੈਂਸੀ ਰੂਮ ਦੇ ਅੰਦਰ ਲਿਜਾਇਆ ਜਾਂਦਾ। ਪਹਿਲਾਂ ਉੱਥੇ ਦੋ ਤਿੰਨ ਮੋਟੇ-ਮੋਟੇ ਸਵਾਲ ਉਹਤੋਂ ਪੁੱਛੇ ਜਾਂਦੇ ਆ ਕਿ ਇਸ ਨੂੰ ਕੋਈ ਨਜ਼ਲਾ, ਜ਼ੁਕਾਮ, ਬੁਖਾਰ, ਯਾਨੀ ਕਿ ਦੋ ਤਿੰਨ ਸਵਾਲਾਂ ਦੇ ਅੰਦਰ ਉਸ ਨੂੰ ਕਲੀਅਰ ਕਰ ਦਿੱਤਾ ਜਾਂਦਾ ਹੈ ਕਿ ਇਸ ਮਰੀਜ਼ ਨੂੰ ਕਿਹੜੇ ਡਿਪਾਰਟਮੈਂਟ ਦੇ ਅੰਦਰ ਰੱਖਣਾ ਹੈ, ਕਿਸ ਚੀਜ਼ ਦਾ ਮਰੀਜ਼ ਹੈ ਇਹ ਔਰ ਕਿਹੜਾ ਨੁਕਸ ਹੈ ਇਹਨੂੰ। ਫਿਰ ਉਸ ਨੂੰ ਜੋ ਹੈ ਹਸਪੀਟਲ ਦੇ ਅੰਦਰ ਉਹੀ ਡਿਪਾਰਟਮੈਂਟ ਦੇ ਅੰਦਰ ਰੈਫਰ ਕੀਤਾ ਜਾਂਦਾ ਹੈ ਔਰ ਫਿਰ ਉਸ ਤੋਂ ਬਾਅਦ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਜਦੋਂ ਇਲਾਜ ਹੋ ਗਿਆ ਤਾਂ ਪੂਰੇ ਟ੍ਰੀਟਮੈਂਟ ਤੋਂ ਬਾਅਦ ਉਸ ਨੂੰ ਜੋ ਹੈ ਰਿਲੀਜ਼ ਕੀਤਾ ਜਾਂਦਾ ਹੈ, ਸਿਹਤਮੰਦ ਜਾਂ ਸਿਹਤਯਾਬ ਹੋਣ ਤੋਂ ਬਾਅਦ। ਤਾਂ ਸੇਮ ਉਹੀ ਮਿਸਾਲ ਇੱਕ ਆਪਾਂ ਸਮਝੀਏ ਕਿ ਆਖਰਤ ਦਾ ਜੋ ਨਿਜ਼ਾਮ ਅੱਲਾਹ ਤਾਲਾ ਨੇ ਬਣਾਇਆ, ਜੰਨਤ ਦੇ ਵਿੱਚ ਜਾਣ ਦੇ, ਜਿਵੇਂ ਮੈਂ ਦੱਸਿਆ ਕਿ ਦੋ ਰਸਤੇ ਨੇ। ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਰਹਿੰਦਾ ਹੋਇਆ ਤੌਬਾ ਕਰੇ, ਇਸਤਗਫਾਰ ਕਰੇ ਔਰ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਵੇ, ਉਸ ਤੋਂ ਬਾਅਦ ਉਸ ਨੂੰ ਮੌਤ ਆ ਗਈ ਤਾਂ ਸਿੱਧਾ ਜੰਨਤ ਦੇ ਅੰਦਰ ਗਿਆ। ਲੇਕਿਨ ਮੰਨ ਲਓ ਕਿ ਗੁਨਾਹਾਂ ਦੀ ਹਾਲਤ ਦੇ ਅੰਦਰ ਹੀ ਮੌਤ ਦੇ ਫਰਿਸ਼ਤੇ ਨੇ ਆ ਕੇ ਘੇਰ ਲਿਆ, ਤਾਂ ਫਿਰ ਉਹਦਾ ਸੇਮ ਉਹੀ ਪ੍ਰੋਸੀਜਰ ਹੈ ਕਿ ਜਿਸ ਤਰ੍ਹਾਂ ਦੁਨੀਆ ਦੇ ਅੰਦਰ ਇੱਕ ਬਿਮਾਰ ਦਾ, ਇੱਕ ਮਰੀਜ਼ ਦਾ ਪ੍ਰੋਸੀਜਰ ਹੁੰਦਾ ਹਸਪੀਟਲ 'ਚ ਜਾ ਕੇ। ਤਾਂ ਉਹ ਕੀ ਹੈ ਕਿ ਜਦੋਂ ਇਨਸਾਨ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਸਭ ਤੋਂ ਪਹਿਲਾਂ ਉਸ ਨੂੰ ਕਬਰ ਦੇ ਅੰਦਰ ਰੱਖਿਆ ਜਾਂਦਾ ਹੈ। ਕਬਰ ਦੇ ਅੰਦਰ ਉਸ ਤੋਂ ਸਿਰਫ ਮੋਟੇ-ਮੋਟੇ ਤਿੰਨ ਸਵਾਲ ਹੁੰਦੇ ਆ ਕਿ ਦੱਸੋ ਤੇਰਾ ਦੀਨ ਕੀ ਹੈ, ਤੇਰਾ ਰੱਬ ਕੌਣ ਹੈ, ਔਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਬਾਰੇ ਸਵਾਲ ਕੀਤਾ ਜਾਂਦਾ ਕਿ ਇਹਨਾਂ ਬਾਰੇ ਤੇਰਾ ਕੀ ਖਿਆਲ ਹੈ। ਅਗਰ ਤਾਂ ਉਹ ਬੰਦਾ ਸਹੀ ਔਰ ਨੇਕੀ ਦੇ ਅੰਦਰ ਜ਼ਿੰਦਗੀ ਗੁਜ਼ਾਰ ਕੇ ਗਿਆ ਹੋਊਗਾ ਤਾਂ ਸਮਝੋ ਕਿ ਉੱਥੇ ਵੀ ਉਹ ਪਾਸ ਹੋ ਗਿਆ, ਤਿੰਨੇ ਸਵਾਲਾਂ ਦਾ ਜਵਾਬ ਸਹੀ ਦੇਤਾ ਔਰ ਪਾਸ ਹੋ ਗਿਆ, ਔਰ ਜੰਨਤ ਦੀਆਂ ਹਵਾਵਾਂ, ਜੰਨਤ ਦੀਆਂ ਖਿੜਕੀਆਂ ਉਸ ਦੇ ਵਾਸਤੇ ਖੁੱਲ੍ਹ ਜਾਂਦੀਆਂ ਨੇ, ਔਰ ਜੋ ਆਲਮ ਬਰਜ਼ਖ ਦੀ ਜ਼ਿੰਦਗੀ ਹੈ ਉਹ ਵੀ ਖੁਸ਼ਹਾਲੀ ਦੇ ਨਾਲ ਉਸ ਦੀ ਗੁਜ਼ਰਦੀ ਹੈ। ਲੇਕਿਨ ਅਗਰ ਮੰਨ ਲਓ ਕਿ ਗੁਨਾਹ ਦੇ ਅੰਦਰ ਜ਼ਿੰਦਗੀ ਗੁਜ਼ਰਦੇ ਹੋਏ ਇਨਸਾਨ ਗਿਆ ਇਸ ਦੁਨੀਆ ਤੋਂ, ਤਾਂ ਫਿਰ ਉਸ ਦਾ ਜੋ ਹੈ ਮੋਟੇ-ਮੋਟੇ ਸਵਾਲਾਂ ਤੋਂ ਬਾਅਦ ਜਦੋਂ ਦੇਖਿਆ ਕਿ ਸਵਾਲਾਂ ਦੇ ਅੰਦਰ ਫੇਲ ਹੋ ਰਿਹਾ ਹੈ, ਇਸ ਨੂੰ ਤਾਂ ਪਤਾ ਨਹੀਂ ਕਿ ਇਸ ਦਾ ਰੱਬ ਕੌਣ ਹੈ, ਔਰ ਨਬੀ ਪਾਕ ਬਾਰੇ ਜਦੋਂ ਜ਼ਿੰਦਗੀ ਗੁਜ਼ਾਰੀ ਨਹੀਂ ਉਹਨਾਂ ਦੇ ਕਹੇ ਦੇ ਮੁਤਾਬਿਕ, ਤਰੀਕੇ ਦੇ ਮੁਤਾਬਿਕ, ਤਾਂ ਉਸ ਨੂੰ ਪਤਾ ਨਹੀਂ ਹੋਣਾ ਕਿ ਨਬੀ ਕੌਣ ਨੇ ਔਰ ਕੀ ਨੇ। ਤਾਂ ਫਿਰ ਉਸ ਦੇ ਉੱਪਰ ਜੋ ਹੈ ਹਲਕਾ ਅਜ਼ਾਬ ਮੁਸੱਲਤ ਕੀਤਾ ਜਾਊਗਾ। ਕੁਛ ਅਜ਼ਦਾਹੇ, ਜਿਵੇਂ ਆਪਾਂ ਸੁਣਦੇ ਹਾਂ ਕਿ ਨਮਾਜ਼ ਛੱਡਣ ਦੇ ਅਜ਼ਾਬ ਨੇ, ਨਾਪਾਕੀ ਦੇ ਵਿੱਚ ਰਹਿਣ ਦੇ ਅਜ਼ਾਬ ਨੇ, ਇਸੇ ਤਰ੍ਹਾਂ ਝੂਠ ਬੋਲਣ ਦੇ ਅਜ਼ਾਬ ਨੇ, ਔਰ ਇਸੇ ਤਰ੍ਹਾਂ ਬੇਈਮਾਨੀ ਔਰ ਜੂਆ ਖੋਰੀ ਔਰ ਸ਼ਰਾਬ ਖੋਰੀ ਦੇ ਅਜ਼ਾਬ ਨੇ। ਇਹ ਸਾਰੇ ਅਜ਼ਾਬ, ਯਾਨੀ ਕਿ ਮੁਖਤਸਰ ਟ੍ਰੇਲਰ ਜਿਹੜਾ ਉਹਦੇ ਸਾਹਮਣੇ ਰੱਖਿਆ ਜਾਊਗਾ ਔਰ ਛੋਟਾ ਮੋਟਾ ਉਹਦਾ ਇਲਾਜ ਸ਼ੁਰੂ ਕੀਤਾ ਜਾਊਗਾ ਕਬਰ ਤੋਂ, ਔਰ ਫਿਰ ਮਹਿਸ਼ਰ ਦੇ ਮੈਦਾਨ ਦੇ ਅੰਦਰ ਉਸ ਨੂੰ ਸਖਤੀ ਦਾ ਸਾਹਮਣਾ ਕਰਨਾ ਪਊਗਾ, ਔਰ ਫਿਰ ਉਸ ਤੋਂ ਬਾਅਦ ਜੋ ਹੈ ਜਹੰਨਮ ਜੋ ਅੱਲਾਹ ਤਾਲਾ ਨੇ ਇਨਸਾਨਾਂ ਨੂੰ ਗੁਨਾਹਾਂ ਤੋਂ ਪਾਕ ਕਰਨ ਵਾਸਤੇ ਬਣਾਈ ਹੈ, ਔਰ ਕੁਛ ਇਨਸਾਨਾਂ ਵਾਸਤੇ ਤਾਂ ਹਮੇਸ਼ਾ ਦਾ ਠਿਕਾਣਾ ਹੈ ਕਿ ਜਿਨ੍ਹਾਂ ਨੇ ਅੱਲਾਹ ਦੀ ਜ਼ਾਤ ਤੋਂ ਇਨਕਾਰ ਕੀਤਾ, ਇੱਕ ਰੱਬ ਨੂੰ ਰੱਬ ਨਹੀਂ ਮੰਨਿਆ, ਜਗ੍ਹਾ ਜਗ੍ਹਾ ਆਪਣਾ ਸਿਰ ਝੁਕਾਇਆ ਔਰ ਹਰ ਇੱਕ ਕੋਲੋਂ ਮੰਨਤ ਮੰਗੀ, ਤਾਂ ਸਮਝੋ ਕਿ ਉਹਨਾਂ ਨੇ ਕੁਫਰ ਸ਼ਿਰਕ ਦੇ ਅੰਦਰ ਜ਼ਿੰਦਗੀ ਗੁਜ਼ਾਰੀ, ਤਾਂ ਉਹਨਾਂ ਵਾਸਤੇ ਬਖਸ਼ਿਸ਼ ਦਾ ਕੋਈ ਜ਼ਰੀਆ ਨਹੀਂ ਹੈ, ਕਿਉਂਕਿ ਉਹਨਾਂ ਨੇ ਆਪਣੇ ਰੱਬ ਨੂੰ ਰੱਬ ਮੰਨਣ ਤੋਂ ਇਨਕਾਰ ਕਰ ਦਿੱਤਾ। ਤਾਂ ਜਿਹਨੇ ਇੱਕ ਵਾਰ ਰੱਬ ਨੂੰ ਮੰਨ ਲਿਆ, ਚਾਹੇ ਉਹ ਲੱਖ ਗੁਨਾਹਾਂ ਦੇ ਅੰਦਰ ਜ਼ਿੰਦਗੀ ਗੁਜ਼ਾਰੇ, ਤਾਂ ਅੱਲਾਹ ਤਾਲਾ ਉਸ ਇਨਸਾਨ ਨੂੰ ਉਸ ਪ੍ਰੋਸੀਜਰ ਤੋਂ ਕੱਢ ਕੇ ਜਹੰਨਮ ਦੇ ਵਿੱਚ, ਅੱਗ ਦੇ ਵਿੱਚ ਸਿੱਟ ਕੇ ਉਹਨੂੰ ਧੋ ਕੇ ਪਾਕ ਕਰਕੇ ਫਿਰ ਜੰਨਤ ਨਸੀਬ ਕਰਨਗੇ। ਲੇਕਿਨ ਅਗਰ ਇਨਸਾਨ ਭਲਾਈ ਦਾ ਮਾਮਲਾ ਔਰ ਸੱਚਾਈ ਦਾ ਮਾਮਲਾ ਔਰ ਆਸਾਨ ਤਾਂ ਇਹੀ ਹੈ ਕਿ ਇਨਸਾਨ ਦੁਨੀਆ ਦੇ ਅੰਦਰ ਹੀ ਅੱਲਾਹ ਤਾਲਾ ਦੇ ਹੁਕਮਾਂ ਦੇ ਮੁਤਾਬਿਕ ਔਰ ਨਬੀ ਪਾਕ ਦੇ ਤਰੀਕੇ ਦੇ ਮੁਤਾਬਿਕ ਆਪਣੀ ਜ਼ਿੰਦਗੀ ਨੂੰ ਗੁਜ਼ਾਰੇ ਔਰ ਆਪਣੀ ਜ਼ਿੰਦਗੀ ਨੂੰ ਕਿਸੇ ਅੱਲਾਹ ਵਾਲੇ ਦੇ ਸਪੁਰਦ ਕਰ ਦੇਵੇ।
ਜੋ ਅੱਲਾਹ والے ਬਜ਼ੁਰਗ ਦੁਨੀਆ ਦੇ ਅੰਦਰ ਹੁੰਦੇ ਨੇ ਕਿ ਜਿਹੜੇ ਗੁਨਾਹਾਂ ਤੋਂ ਇਨਸਾਨ ਨੂੰ ਪਾਕ ਕਰਨ ਦਾ ਜ਼ਰੀਆ ਦੱਸਦੇ ਨੇ ਔਰ ਤਰੀਕਾ ਦੱਸਦੇ ਨੇ, ਉਹਨਾਂ ਦੇ ਕੋਲ ਆਪਣੀ ਜ਼ਿੰਦਗੀ ਨੂੰ ਬਿਤਾਵੇ ਔਰ ਆਪਣੇ ਗੁਨਾਹਾਂ ਦੇ ਉੱਪਰ ਸ਼ਰਮਿੰਦਗੀ ਦਾ ਇਜ਼ਹਾਰ ਕਰਦਾ ਰਹੇ। ਔਰ ਜਿਸ ਬਜ਼ੁਰਗ ਤੋਂ ਬੈਅਤ ਹੈ ਜਾਂ ਜਿਸ ਦੇ ਜੋ ਉਸ ਨੂੰ ਉਸਤਾਦ ਮੰਨ ਰਿਹਾ ਹੈ, ਉਸ ਦੇ ਕੋਲ ਆਪਣੇ ਗੁਨਾਹਾਂ ਦਾ ਇਜ਼ਹਾਰ ਵੀ ਕਰਦਾ ਰਹੇ ਕਿ ਮੇਰੇ ਅੰਦਰ ਇਹ ਕਮੀਆਂ ਨੇ, ਬੇਸ਼ੀਆਂ ਨੇ ਔਰ ਇਹ ਗੁਨਾਹਾਂ ਨੇ ਮੇਰੇ ਅੰਦਰ ਨੇ, ਜਿਨ੍ਹਾਂ ਦੀ ਆਦਤ ਮੈਨੂੰ ਲੱਗੀ ਹੋਈ ਹੈ, ਨਹੀਂ ਛੁੱਟ ਰਹੇ, ਤਾਂ ਇਹਨਾਂ ਦਾ ਛੋੜਨ ਦਾ ਹੱਲ ਕੀ ਹੈ? ਬਹੁਤ ਕਰੀਬ ਹੈ, ਬਈਦ ਹੈ ਕਿ ਉਹ ਤੁਹਾਨੂੰ ਕੁਛ ਨਾ ਕੁਛ ਹੱਲ ਦੱਸਣਗੇ ਕਿ ਗੁਨਾਹਾਂ ਤੋਂ ਬਚਣਾ ਆਸਾਨ ਹੋ ਜਾਊਗਾ। ਜਦੋਂ ਗੁਨਾਹਾਂ ਤੋਂ ਬਚਣਾ ਆਸਾਨ ਹੋ ਜਾਊਗਾ ਜਾਂ ਗੁਨਾਹਾਂ ਦੇ ਉੱਪਰ ਸ਼ਰਮਿੰਦਗੀ ਹੋਊਗੀ, ਫਿਰ ਗੁਨਾਹ ਦੇ ਉੱਪਰ ਜੋ ਹੈ ਤੋਬਾ ਕਰਨੀ ਵੀ ਆਸਾਨ ਹੋ ਜਾਊਗੀ। ਔਰ ਅਗਰ ਗੁਨਾਹ ਦੇ ਉੱਪਰ ਤੋਬਾ ਕਰਨ ਦਾ ਮਾਦਾ ਹੀ ਖਤਮ ਹੋ ਗਿਆ ਔਰ ਗੁਨਾਹਾਂ ਦੇ ਉੱਪਰ ਸ਼ਰਮਿੰਦਾ ਹੋਣ ਦਾ ਮਾਦਾ ਹੀ ਖਤਮ ਹੋ ਗਿਆ, ਤਾਂ ਫਿਰ ਸਮਝੋ ਕਿ ਆਖਰਤ ਦੀ ਜਿਹੜੀ ਲਾਮਹਿਦੂਦ ਜ਼ਿੰਦਗੀ ਹੈ, ਹਮੇਸ਼ਾ ਦੀ ਜ਼ਿੰਦਗੀ ਹੈ, ਉਸ ਦੇ ਅੰਦਰ ਇਨਸਾਨ ਨੂੰ ਬੜਾ ਘਾਟਾ ਔਰ ਖਸਾਰਾ ਝੱਲਣਾ ਪਊਗਾ। ਔਰ ਉਸ ਘਾਟੇ ਔਰ ਖਸਾਰੇ ਵਾਸਤੇ ਅੱਲਾਹ ਤਾਲਾ ਨੇ ਉਸ ਨਕਸ਼ੇ ਨੂੰ ਕੁਰਾਨ ਮਜੀਦ ਦੇ ਵਿੱਚ ਰੱਖ ਕੇ ਇਨਸਾਨਾਂ ਦੇ ਸਾਹਮਣੇ ਪੇਸ਼ ਕੀਤਾ ਹੈ ਕਿ ਜਦੋਂ ਮਹਿਸ਼ਰ ਦੇ ਮੈਦਾਨ ਦੇ ਅੰਦਰ ਇਨਸਾਨ ਜਮ੍ਹਾਂ ਹੋਣਗੇ ਤਾਂ ਉੱਥੇ ਉਹ ਇਨਸਾਨ ਦੇਖੂਗਾ ਕਿ ਇੱਥੇ ਤਾਂ ਬਹੁਤ ਸਖਤ ਅਜ਼ਾਬ ਹੈ, ਸੂਰਜ ਸਵਾ ਨੇਜ਼ੇ ਦੇ ਉੱਪਰ ਹੈ, ਜ਼ਮੀਨ ਤਾਂਬੇ ਦੀ ਤਰ੍ਹਾਂ ਪੱਕ ਰਹੀ ਹੈ ਔਰ ਇੱਥੇ ਤਾਂ ਕੋਈ ਪੁਰਸਾਨ ਹਾਲ ਨਹੀਂ, ਕੋਈ ਬੀਵੀ ਕਿਸੇ ਆਪਣੇ ਸ਼ੌਹਰ ਦੀ ਨਹੀਂ, ਬੱਚੇ ਆਪਣੇ ਮਾਂ-ਬਾਪ ਦੇ ਨਹੀਂ ਹੈਗੇ ਔਰ ਇਸੇ ਤਰ੍ਹਾਂ ਹਰ ਬੰਦਾ ਇੱਕ ਦੂਸਰੇ ਤੋਂ ਨਜ਼ਰ ਚੁਰਾ ਰਿਹਾ ਹੈ। ਤਾਂ ਅੱਲਾਹ ਪਾਕ ਨੇ ਫਰਮਾਇਆ ਕਿ ਉੱਥੇ ਬੰਦੇ ਕਹਿਣਗੇ ਕਿ ربنا أبصرنا وسمعنا فارجعنا نعمل صالحا إنا موقنون, ਕਿ ਰੱਬਾ, ਅਸੀਂ ਜੋ ਕੁਝ ਦੁਨੀਆ ਦੇ ਅੰਦਰ ਸੁਣਦੇ ਹੁੰਦੇ ਸੀ, ਉਹ ਸਾਰਾ ਕੁਝ ਬਰਹੱਕ ਔਰ ਸੱਚ ਹੈ, ਸਾਨੂੰ ਯਕੀਨ ਹੋ ਗਿਆ। ਬਸ ਇੱਕ ਵਾਰ ਸਾਨੂੰ ਦੁਨੀਆ ਦੇ ਅੰਦਰ ਭੇਜ ਦੇ ਤਾਂ ਕਿ ਅਸੀਂ ਗੁਨਾਹਾਂ ਤੋਂ ਬਚ ਕੇ ਨੇਕੀ ਦੇ ਅੰਦਰ ਜ਼ਿੰਦਗੀ ਗੁਜ਼ਾਰ ਕੇ ਆ ਜਾਈਏ। ਲੇਕਿਨ ਉੱਥੇ ਸਿਰਫ ਇਹੀ ਜਵਾਬ ਹੋਊਗਾ ਕਿ ਜਿਸ ਤਰ੍ਹਾਂ ਇੱਕ ਜਾਨਵਰ ਦੇ ਥਣਾਂ ਦੇ ਵਿੱਚੋਂ ਨਿਕਲਿਆ ਹੋਇਆ ਦੁੱਧ ਵਾਪਸ ਥਣਾਂ ਦੇ ਵਿੱਚ ਨਹੀਂ ਜਾ ਸਕਦਾ, ਔਰ ਜਿਸ ਤਰ੍ਹਾਂ ਕਿ ਇੱਕ ਸੂਈ ਦੇ ਨੱਕੇ ਦੇ ਵਿੱਚ ਦੀ ਜਿੱਥੋਂ ਆਪਾਂ ਧਾਗਾ ਪਰੋਨੇ ਆਂ, ਉਹਦੇ ਵਿੱਚ ਦੀ ਊਂਠ ਨੂੰ ਨਹੀਂ ਲੰਘਾਇਆ ਜਾ ਸਕਦਾ, ਸੇਮ ਇਸੇ ਤਰ੍ਹਾਂ ਆਖਰਤ ਦੇ ਵਿੱਚ ਜਦੋਂ ਇੱਕ ਇਨਸਾਨ ਚਲਾ ਗਿਆ ਤਾਂ ਉਸ ਦਾ ਦੁਨੀਆ ਦੇ ਅੰਦਰ ਵਾਪਸ ਹੋਣਾ ਨਾਮੁਮਕਿਨ ਔਰ ਮੁਸ਼ਕਿਲ ਹੈ, ਕਿਉਂਕਿ ਅੱਲਾਹ ਤਾਲਾ ਨੇ ਜੋ ਦੁਨੀਆ ਬਣਾਈ ਹੈ ਇਨਸਾਨ ਦੇ ਵਾਸਤੇ, ਇਹ ਇੱਕ ਇਮਤਿਹਾਨ ਦੀ ਜਗ੍ਹਾ ਬਣਾਈ ਹੈ। ਇਸ ਇਮਤਿਹਾਨ ਦੇ ਅੰਦਰ, ਇਸ ਜਗ੍ਹਾ ਦੇ ਅੰਦਰ ਸਾਨੂੰ ਇਹ ਮੌਕਾ ਮਿਲਦਾ ਕਿ ਅਸੀਂ ਜ਼ਿੰਦਗੀ ਨੂੰ ਗੁਜ਼ਾਰ ਕੇ ਆਖਰਤ ਵਾਸਤੇ ਕਿਵੇਂ ਦਾ ਤਿਆਰ ਕਰਨਾ ਹੈ। ਜਦੋਂ ਅਸੀਂ ਉਰੇ ਗੌਰ ਫਿਕਰ ਨਹੀਂ ਕਰਾਂਗੇ, ਸੇਮ ਉਹੀ ਹਾਲ ਹੋਊਗਾ ਕਿ ਜਿਵੇਂ ਇੱਕ ਬੱਚੇ ਦੀ ਸਕੂਲ ਦੇ ਵਿੱਚ ਐਡਮਿਸ਼ਨ ਹੋਈ, ਸਾਰਾ ਸਾਲ ਉਸਨੇ ਕੋਈ ਮਿਹਨਤ ਨਹੀਂ ਕਰੀ ਔਰ ਜਦੋਂ ਪੇਪਰਾਂ ਦਾ ਦਿਨ ਆਇਆ ਤਾਂ ਉਹ ਕਹੇ ਕਿ ਵੀ ਮੈਨੂੰ ਤਾਂ ਆਉਂਦਾ ਕੁਛ ਨਹੀਂ। ਉੱਥੇ ਨਾ ਟੀਚਰ ਦਾ ਕਸੂਰ ਹੈ ਔਰ ਨਾ ਹੀ ਉਸ ਬੱਚੇ ਦੇ ਪੇਰੈਂਟਸ ਦਾ ਕੋਈ ਕਸੂਰ ਹੈ। ਉਸ ਬੱਚੇ ਦੀ ਆਪਣੀ ਗਲਤੀ ਹੈ ਕਿ ਇੱਕ ਪੂਰਾ ਸਾਲ ਉਸ ਨੂੰ ਮਿਲਿਆ, ਟੀਚਰਾਂ ਦੀ ਸੈਲਰੀ, ਟੀਚਰਾਂ ਦਾ ਦਿਮਾਗ ਔਰ ਸਕੂਲ ਦਾ ਸਿਸਟਮ ਸਾਰਾ ਉਹਦੇ ਪਿੱਛੇ ਕੰਮ ਕਰਦਾ ਰਿਹਾ, ਲੇਕਿਨ ਉਹਦੀ ਕਮੀ ਇਹ ਰਹੀ ਕਿ ਉਸਨੇ ਉਸ ਚੀਜ਼ ਦੇ ਉੱਪਰ ਗੌਰ ਫਿਕਰ ਨਹੀਂ ਕੀਤਾ ਕਿ ਸਾਲ ਤੋਂ ਬਾਅਦ ਮੇਰੇ ਐਗਜ਼ਾਮ ਵੀ ਹੋਣਗੇ ਔਰ ਮੈਂ ਇਹਨਾਂ ਚੀਜ਼ਾਂ ਦਾ ਜਵਾਬ ਵੀ ਦੇਣਾ ਹੈ। ਤਾਂ ਇਸੇ ਤਰ੍ਹਾਂ ਅਗਰ ਅਸੀਂ ਹੁਣ ਆਪਣੀ ਜ਼ਿੰਦਗੀ ਦੇ ਅੰਦਰ ਗੌਰ ਫਿਕਰ ਨਹੀਂ ਕਰਾਂਗੇ, ਤੌਬਾ ਇਸਤਗਫਾਰ ਗੁਨਾਹ ਦੇ ਉੱਪਰ ਨਹੀਂ ਕਰਾਂਗੇ, ਸ਼ਰਮਿੰਦਾ ਨਹੀਂ ਹੋਵਾਂਗੇ, ਤਾਂ ਆਖਰਤ ਦੇ ਅੰਦਰ ਸਾਡੇ ਸਾਹਮਣੇ ਜੋ ਹੈ ਬਹੁਤ ਬੜਾ ਘਾਟੇ ਦਾ ਸੌਦਾ ਆਉਣ ਵਾਲਾ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਇਨਸਾਨ ਤੋਂ ਜੋ ਗਲਤੀ ਹੁੰਦੀ ਹੈ, ਹਰ ਰੋਜ਼ ਆਪਣੇ ਗੁਨਾਹਾਂ ਦੇ ਉੱਪਰ ਅਸੀਂ ਸ਼ਰਮਿੰਦਾ ਹੋ ਕੇ ਤੋਬਾ ਕਰੀਏ, ਅੱਲਾਹ ਤਾਲਾ ਤੋਂ ਮਾਫੀ ਮੰਗੀਏ। ਅੱਲਾਹ ਤਾਲਾ ਸਾਨੂੰ ਸਾਰਿਆਂ ਨੂੰ ਜੋ ਹੈ ਮੌਤ ਤੋਂ ਪਹਿਲਾਂ ਚੰਗੀ ਜ਼ਿੰਦਗੀ ਗੁਜ਼ਾਰ ਕੇ ਔਰ ਗੁਨਾਹਾਂ ਦੇ ਉੱਪਰ ਸ਼ਰਮਿੰਦਗੀ ਦਾ ਇਜ਼ਹਾਰ ਕਰਕੇ ਤੋਬਾ ਇਸਤਗਫਾਰ ਦੀ ਤੌਫੀਕ ਅਤਾ ਫਰਮਾਵੇ। وآخر دعوانا أن الحمد لله رب العالمين۔